ਸੋ ਅੱਜ ਅਸੀਂ ਸੁੱਖਾ ਸੁਖਦਿਆਂ ਨੂੰ ਇਹ ਦਿਨ ਆਇਆ ਸੀ ਬੜੇ ਚਾਵਾਂ ਦੇ ਨਾਲ ਅਸੀਂ ਇਹ ਅੱਜ ਦਿਨ ਲੈ ਕੇ ਆਂਦਾ ਅਸੀਂ ਸਾਡੇ ਵੀਰੇ ਨੂੰ ਸੁਭਦੀਪ ਨੂੰ ਬੜੇ ਪਿਆਰ ਨਾਲ ਅਰਦਾਸਾਂ ਦੇ ਨਾਲ ਅਸੀਂ ਪਹਿਲਾਂ ਵੀ ਅਰਦਾਸਾਂ ਕਰੀਆਂ ਸੀ ਅਕਾਲਪੁਰ ਕੋ ਵੈਗੁਰ ਜਣੇ ਸਾਡੀਆਂ ਅਰਦਾਸਾਂ ਕੰਨਾਂ ਲਾ ਕੇ ਸੁਣਿਆ ਨੇ ਬਿਲਕੁਲ ਅਸੀਂ ਹੋਣਾ ਬਾਪੂ ਜੀ ਹੋ ਰਹਿਆਂ ਦੀ ਲੋਕੀਤ ਵਰਗੀ ਲੰਬੀ ਉਮਰ ਚਾਉਣੇ ਆ ਅਸੀਂ ਚਾਉਣੇ ਆ ਸੋਹ ਦੀਪ ਦੇ ਪੋਤਿਆਂ ਨੂੰ ਖੜ੍ਹਾਉਂਦੇ ਅਸੀਂ ਦੇਖੀਏ ਸਾਡਾ ਅਗਲਾ ਸੁਪਨਾ ਇਹ ਆ ਉਰਤ ਤੱਕ ਜਾਣ ਦੇ ਲਈ ਅਸੀਂ ਜੋ ਕੁਰਬਾਨੀ ਸਾਡੇ ਤੋਂ ਹੋਈ ਅਸੀਂ ਦੇਵਾਂਗੇ ਅਸੀਂ ਬਾਪੂ ਜੀ ਨੂੰ ਪਿਛਲੀ ਵਾਰ ਵੀ ਕਿਹਾ ਸੀ ਬਾਪੂ ਜੀ ਇੱਥੇ ਆ ਇੰਨੇ ਨੇ ਦੁਆਵਾਂ ਮੱਕਦੇ ਖਾਲੀ ਨਹੀਂ ਜਾਂਦੀਆਂ ਅਸੀਂ ਮਾਤਾ ਜੀ ਨੂੰ 11 ਜੋਨ ਨੂੰ ਜਦੋਂ ਸੌਦਾ ਵੱਡੇ ਸੀ ਸੱਚੇ ਮੋਤੀ ਭੇਟ ਕਰੇ ਸੀ ਸੱਚੇ ਮੋਤੀ ਭੇਟ ਕਰਨ ਦਾ ਮਤਲਬ ਇਹ ਹੁੰਦਾ ਛੇਗ ਸਿਆਣੇ ਸਮਝਦੇ ਨੇ ਕਿਸੇ ਵਿਰਲੇ ਨੂੰ ਸੱਚੇ ਮੋਤੀ ਮਿਲਦੇ ਨੇ ਕਹਿੰਦੇ ਨੇ ਵੀ ਮੇਰਾ ਪੁੱਤ ਤਾਂ ਮੇਰਾ ਸੱਚਾ ਮੋਤੀ ਹੈ ਅਸ ਦਾ ਸੱਚੇ ਮੋਤੀ ਚੋਰੀ ਉਹ ਦੀ ਪਾ ਦੇ ਸੀ ਸੰਤਾ 11 ਜੋਨ ਨੂੰ ਬਤਾ ਲਗਾ ਜੀ ਸਾਡਾ ਸੁਰ ਕੀਤੇ ਨਹੀਂ ਗਿਆ ਸਾਡੇ ਕੋਲੀ ਹੈ ਉਸ ਤੋਂ ਬਾਅਦ ਸੜਕ 31 ਜੁਲਾਈ ਨੂੰ ਟੀਆਂ ਦਾ ਸਮਾਗਮ ਹੋਇਆ ਸਾਡੀਆਂ ਬੱਚੀਆਂ ਨੇ 6 ਮਹੀਨਿਆਂ ਦੇ ਵਿਚ ਅਰਦਾਸਾਂ ਕਰ ਕਰਕੇ ਸਾਡਾ ਸੁਪਰੀ ਸਾਹਿਬ ਦੇ ਪਾਠਾਂ ਦੀ ਲੜੀ ਅਸੀਂ ਟੁੱਟਣ ਨਹੀਂ ਦਿੱਤੀ ਅਸੀਂ ਉਹ ਬਾਗ ਭੇਂਟ ਕਰਕੇ ਇੱਕ ਗੱਲ ਕਹੀ ਸੀ ਅਸੀਂ ਵੀਡੀਓ ਨੇ ਵੀ ਦੱਸ ਰਹੇ ਹਾਂ ਅਸੀਂ ਕਿਹਾ ਸੀ ਵੀ ਇਹ ਬਾਗ ਮਾਤਾ ਉਹ ਤੋਂ ਖੋਲਣਗੇ ਜਦੋਂ ਹਵੇਲੀ ਦੇ ਵਿੱਚ ਸਿੱਧੂ ਨਿਕਲਕਾਰੀ ਬਚੂਗੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ ਇਸ ਗੱਲ ਦੀ ਪਰ ਉਸ ਆਕਾਲਪੁਰ ਕੋਈ ਗੁਰ ਜਾਨੇ ਬਾਬਾ ਸ੍ਰੀ ਚੰਦ ਜਾਨੇ ਪਤਾ ਨਹੀਂ ਕਿਵੇਂ ਸਾਡੇ ਤੋਂ ਇੱਕ ਗੱਲ ਪਹਿਲੀ ਕਹਾਣੀ ਸੀ ਅੱਜ ਅਸੀਂ ਬਾਪੂ ਜੀ ਦੇ ਜਿੰਨੇ ਵੀ ਸ੍ਰਿਖਿਆ ਕਰਦੀ ਨੇ ਜਿੰਨੇ ਵੀ ਉਹਨਾਂ ਦੇ ਸ੍ਰਿਖੇ ਨੇ ਉਹਨਾਂ ਨੂੰ ਸਾਰਿਆਂ ਨੂੰ ਬੇਸੇ ਸਨਮਾਨ ਦਿੱਤਾ ਅਸੀਂ ਬਾਪੂ ਜੀ ਦੇ ਘਰ ਨਾਲ ਜੁੜੀ ਹਰ ਸ਼ਖਸੀਅਤ ਨੂੰ ਸਨਮਾਨ ਦਿੱਤਾ ਕਿਉਂਕਿ ਕੱਲਾ ਸਾਡਾ ਨਹੀਂ ਉਹਨਾਂ ਦਾ ਸਭ ਤੋਂ ਵੱਡਾ ਯੋਗਦਾਨਾ ਜਿਨ੍ਹਾਂ ਨੇ ਨੇੜੇ ਰਹਿ ਕੇ ਬਾਪੂ ਜੀ ਤੇ ਮਾਤਾ ਦੀ ਸੇਵਾ ਕਰੀ ਹੈ ਖਾਸ ਕਰਕੇ ਸਾਡੇ ਵਿੱਚ ਸੁਖਪਾਲ ਨੰਬਰਦਾਰ ਸਾਹਿਬ ਉਹਨਾਂ ਦੇ ਵੀ ਪਰਿਵਾਰ ਦਾ ਸਨ ਸਨਮਾਨ ਕਰਿਆ ਅਸੀਂ ਸਾਰਿਆਂ ਦਾ ਸਨਮਾਨ ਦੇ ਕੇ ਅੱਜ ਮਾਰ ਮਹਿਸੂਸ ਕਰਦੇ ਆ ਸੋ ਮੈਂ ਕਹਿੰਦਾ ਆਪਾਂ ਬਾਅਦ ਵਿੱਚ ਫਿਰ ਗੱਲ ਕਰਾਂਗੇ ਉੱਧਰ ਅਰਦਾਸ ਹੋਣੀ ਹੈ ਕਿ ਧੰ ਦਿਵਾਨ ਚੱਦਰ ਨੇ ਬਾਬਾ ਹਰਜੀਤ ਸਿੰਘ ਜੀ ਇੰਗਲੈਂਡ ਦੇ ਤੋਂ ਸਪੈਸ਼ਲ ਜਥਾ ਆਇਆ ਕਿਉਂਕਿ ਹਰ ਇੱਕ ਨੂੰ ਚਾਹਗਾ ਆਪਾਂ ਸਾਰੇ ਸਤਿਕਾਰ ਦੇ ਨਾਲ ਹੋਣਾ ਆਪਾਂ ਬਿਲਕੁਲ ਸਤਿਕਾਰ ਦੇ ਨਾਲ ਪੰਡਾਲ 'ਚ ਜਾਵਾਂਗੇ ਉੱਥੇ ਬਾਬਾ ਜੀ ਦਾ ਜਿਹੜਾ ਅਸੀਰਵਾਦ ਲੈਣਾ ਉਸ ਤੋਂ ਬਾਅਦ ਮੈਂ ਬਾਪੂ ਜੀ ਨੂੰ ਬੇਨਤੀ ਜ਼ਰੂਰ ਕਰਾਂਗਾ ਕਿ ਜਦੋਂ ਬਾਬਾ ਜੀ ਦਾ ਸੁੱਖਾਂ ਸੰਬਾਪਾ ਜੀ ਚਲੇ ਗਏ ਸਾਡੀ ਬੱਚੀਆਂ ਨੇ ਇੱਕ ਅਰਦਾਸ ਕਰੀ ਸੀ ਅਸੀਂ ਇਸ ਬਰੋਟੀ ਥੱਲੇ ਲੱਡੂ ਵੰਡ ਕੇ ਬਾਪੂ ਜੀ ਦੇ ਚਿਹਰੇ ਤੇ ਖੁਸ਼ੀ ਦੇਖਣੀ ਆ ਲੈ ਕਹਾਵਾਂ ਕਾ ਵੀ ਬਾਪੂ ਜੀ ਥੋੜੀ ਜਿਹਾ ਸੋੜਾ ਰੁਕਣਾ ਪਿਆ ਤੁਹਾਨੂੰ ਸਾਡੀਆਂ ਬੱਚੀਆਂ ਨੇ ਉਹ ਲਾਸਟ ਵਾਰ ਸਾਡੀ ਜਿਹੜੀ ਭੋੜੀਆਂ ਗਾਉਣੀਆਂ ਨੇ ਉਹ ਬੱਚੀਆਂ ਨੇ ਲੱਡੂ ਵੰਡਲੇ ਤੁਹਾਡੇ ਚਿਹਰੇ ਤੇ ਖੁਸ਼ੀ ਆ ਜੜੀ ਉਸ ਬਰੋਟੀ ਥੱਲੇ ਅਰਦਾਸਾਂ ਕਦੇ ਵਿਅਸਤ ਨਹੀਂ ਜਾਂਦੀਆਂ ਜਿਹਦੀ ਜਿਹਦੀ ਅਰਦਾਸ ਹੋਈ ਆ ਉਹ ਬੰਦਾ ਉਦਾਸ ਆਇਆ ਤੇ ਇਥੋਂ ਹੱਸਦਾ ਹੀ ਗਿਆ ਤੇ ਦੁਆਰੇ ਹੱਸਦਾ ਹੀ ਆਇਆ ਤੇ ਬਾਕੀ ਵਿਚਾਰਾ ਬਹੁਤੀ ਕਰਾਂਗੇ ਆਪਾਂ ਸਾਰੇ ਹੁਣ ਆਪਣੇ ਸਤਿਕਾਰ ਦੇ ਨਾਲ ਸੋ ਅੱਜ ਖੁਸ਼ੀ ਦੀ ਗੱਲ ਇਹ ਆ ਕਿ ਸਿੱਧੂ ਵੀਰੇ ਦੀ ਦੂਜੀ ਮਾਂ ਡਿੱਪਿਆ ਦਾ ਪੁੱਤ ਵਾਲੀ ਮਾਂ ਵੀ ਸਾਡੇ ਵਿੱਚ ਹੈ ਸੋ ਅੱਜ ਇੱਕ ਮਾਂ ਵੀਆ ਮਾਤਾ ਚਰਨ ਕੌਰ ਦੇ ਸਾਰੇ ਜਾਣਦੇ ਵੀ ਬੱਚਾ ਛੋਟਾ ਹੋਣ ਕਰਕੇ ਅਸੀਂ ਉਹਨਾਂ ਨੂੰ ਕੰਪੈਲ ਨਹੀਂ ਕੀਤਾ ਉਹਨਾਂ ਨੂੰ ਤਿੰਿਆਂ ਤੇ ਬੁਲਾਵਾਂਗੇ ਆਪਾਂ ਜਲਦ ਸੋ ਅੱਜ ਦੂਸਰੀ ਵਾਰ ਨੇ ਆਪਣੇ ਬਾਜੀ ਨੇ ਭਾਏ ਨੇ ਰਾਜ ਢਾਲੀਵਾਲ ਬਲਵਿੰਦਰ ਢਾਲੀਵਾਲ ਹਰਿੰਦਰ ਹੰਦਲ ਜੀ ਸਾਰੇ ਹੀ ਸਾਡੇ ਜੋ ਆਏ ਮਹਿਮਾਨ ਹੈ ਸਾਡੇ ਉਹਨਾਂ ਦਾ ਬੜੇ ਸਤਿਕਾਰ ਨਾਲ ਪੰਡਾਲ ਚ ਜਾਵਾਂਗੇ ਉਸ ਤੋਂ ਬਾਅਦ ਆਪਾਂ ਅਗਲੀ ਗੱਲ ਕਰਦੇ ਕਰਦੇ ਸੋ ਸਾਰੇ ਮੀਂਹ ਕੇ ਸਾਰੇ ਬੱਚਿਆਂ ਨੂੰ ਆਓ ਜੀ ਆਪਾਂ ਸੋ ਬੇਤੀ ਆਪਾਂ ਜਿਹੜਾ ਬੰਦੇ ਵਾਲੇ ਨੇ ਆਪਾਂ ਮਹਾਰਾਜ ਜੀ ਹਜ਼ੂਰ ਦੇ ਵਿੱਚ ਧੂਲ ਨਹੀਂ ਵੀ ਆਉਂਦਾ ਉੱਥੇ ਬੜੇ ਆਦਰ ਸਤਿਕਾਰ ਦੇ ਨਾਲ ਜਾਣਾ ਆਪਾਂ ਸਾਰਿਆਂ ਨੇ ਪੈਂਟ ਵੀ ਚੱਲਾ ਆਪਾਂ ਬੜੇ ਨੀਵੇਂ ਹੋ ਕੇ ਜਾਣਾ ਤੇ ਚਲੋ ਆਪਾਂ ਸਾਰੇ ਹੁਣ ਬਾਕੂ ਜੀ ਨੂੰ ਲੈ ਕੇ ਪੋਰਟ ਚੱਲਦੇ ਆਂ